ਮੇਰਾ ਨਾਮ ਜਸਵਿੰਦਰ ਸਿੰਘ ਜੀ। ਆਪਾਂ ਬਾਬਾ ਟਹਿਲ ਸਿੰਘ ਕਲੋਨੀ ਦੇ ਰਹਿਣ ਵਾਲੇ, ਜਿਹੜੇ ਕਿ ਬੱਸ ਸਟੈਂਡ ਇੱਥੋਂ ਬਿਲਕੁਲ ਨੇੜੇ ਪੈਂਦਾ ਵਾ, ਜਿਹੜਾ ਪੁਲ ਦੇ ਅੰਡਰ ਜਿਹੜੀ ਆਵਾਜਾਈ ਜਾਂਦੀ ਹੈ। ਲੇਕਿਨ ਇੱਥੇ ਨਿੱਤ ਨਵੇਂ ਹਾਦਸੇ ਵਾਪਰਦੇ, ਜਿਹਦਾ ਕਾਰਨ ਇਹ ਹੈ ਕਿ ਇੱਥੇ ਪੁਲ ਤੋਂ ਲੈ ਕੇ ਲਾਈਟਾਂ ਜਿਹੜੀਆਂ ਵਾ, ਮਤਲਬ ਬੱਸ ਸਟੈਂਡ ਦੇ ਤੋਂ ਅੱਗੇ ਤੱਕ ਜਿਹੜੀਆਂ ਲਾਈਟਾਂ ਨਹੀਂ ਜਗ ਰਹੀਆਂ, ਜੋ ਕਰੀਬ ਘੱਟੋ ਘੱਟ ਅਪਰੋਕਸ 2.5-3 ਮਹੀਨੇ ਹੋ ਗਈਆਂ, ਜਿਹੜੀਆਂ ਲਾਈਟਾਂ ਬਿਲਕੁਲ ਨਹੀਂ ਚੱਲੀਆਂ। ਇੱਕ ਵੀ ਲਾਈਟ ਜਿਹੜੀ ਸਾਈਡਾਂ ਤੇ ਪੁਲ ਤੇ ਨਹੀਂ ਚੱਲੀਆਂ। ਜਦੋਂ ਕਿ ਲਾਈਟਾਂ ਜਦੋਂ ਲੱਗੀਆਂ ਸੀ, 2-4 ਦਿਨ ਚੱਲੀਆਂ ਵਾ, ਕੋਈ ਹਫਤਾ 10 ਦਿਨ, ਉਸ ਤੋਂ ਬਾਅਦ ਵਿੱਚ ਖਰਾਬ ਹੋ ਗਈਆਂ, ਫੇਰ ਚੱਲੀਆਂ। ਉਸ ਤੋਂ ਬਾਅਦ ਕੰਟੀਨਿਊ ਜਿਹੜੀਆਂ ਢਾਈ ਜੋ ਕਰੋ 3 ਮਹੀਨੇ ਹੋ ਗਏ ਜੋ ਨਹੀਂ ਚੱਲ ਰਹੀਆਂ। ਵੇਖੋ, ਸ਼ਿਕਾਇਤ ਇਹ ਪ੍ਰਸ਼ਾਸਨ ਨੂੰ ਆਪਣੇ ਥੱਲੇ ਆਪਾਂ ਚੇਤੇ ਕਰਾਉਣਾ ਚਾਹੁੰਦੇ ਆ। ਅਸੀਂ ਤਾਂ ਕਿਹਾ ਵੀ ਚਲੋ ਸ਼ਾਇਦ ਕਿਸੇ ਨਾਲ ਸੰਪਰਕ ਹੋਇਆ ਹੋਵੇ, ਲੇਕਿਨ ਆਪਾਂ ਦੇਖ ਰਹੇ ਹਾਂ ਵੀ ਬਿਲਕੁਲ ਪ੍ਰਸ਼ਾਸਨ ਇਸ ਵੱਲੇ ਧਿਆਨ ਨਹੀਂ ਦੇਣ ਡਿਆ। ਜਦੋਂ ਕਿ ਪ੍ਰਸ਼ਾਸਨ ਦੇ ਅਧਿਕਾਰੀ, ਕਰਮਚਾਰੀ ਜਿਹੜੇ ਟੋਟਲ ਇੱਥੋਂ ਆਪਣੇ ਕ੍ਰਾਸ ਹੁੰਦੇ ਆ, ਜਿਹੜਾ ਮੇਨ ਇਹ ਜਿਹੜਾ ਰਸਤਾ ਪੈਂਦਾ, ਜਿਹੜਾ ਆਊਟ ਆਫ ਮਤਲਬ ਆਪਾਂ ਜੇ ਸਟੇਟ ਕਹਿ ਦਈਏ, ਉਹ ਮੇਨ ਰਸਤਾ ਪੈਂਦਾ ਗੁਰਦਾਸਪੁਰ ਦਾ। ਤੇ ਲੇਕਿਨ ਇਹਦੇ ਵਿੱਚ ਹਰ ਇੱਕ ਨੂੰ ਇਸ ਚੀਜ਼ ਦੇ ਬਾਰੇ ਪਤਾ ਵਾ, ਪਤਾ ਹੋਣ ਦੇ ਨਾਤੇ ਕੋਈ ਵੀ ਇਸ ਬੰਨੇ ਕੋਈ ਪ੍ਰਸ਼ਾਸਨ ਧਿਆਨ ਨਹੀਂ ਦੇ ਰਿਹਾ।
ਜੀ, ਨਾਮ ਮੇਰਾ ਸਿਮਰਨਜੀਤ ਕੌਰ ਹੈ ਤੇ ਸਾਨੂੰ 2-3 ਮਹੀਨੇ ਤੋਂ ਦਿੱਕਤ ਆ ਰਹੀ ਹੈ। ਅਸੀਂ ਗੁਰਦੁਆਰੇ ਆਣਾ ਤੇ ਇੱਥੋਂ ਸਾਨੂੰ ਮਤਲਬ ਲੰਘਣਾ ਮੁਸ਼ਕਲ ਹੋ ਗਿਆ ਹੈ ਵੀ ਲਾਈਟ ਨਹੀਂ ਆ ਰਹੀ, ਚੋਰ ਉਚੱਕੇ ਬੜੇ ਚੱਲਦੇ ਇੱਥੇ, ਨਾਲ ਬੱਸ ਸਟੈਂਡ ਹੈ, ਇਸ ਕਰਕੇ ਹਾਦਸੇ ਕਾਫੀ ਹੁੰਦੇ ਆ, ਐਕਸੀਡੈਂਟ ਹੋ ਸਕਦੇ ਆ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਸਾਨੂੰ ਲਾਈਟ ਇੱਥੇ ਦਾ ਪ੍ਰਬੰਧ ਕੀਤਾ ਜਾਏ ਲਾਈਟ ਦਾ, ਤੇ ਜਿੱਦਾਂ 2-3 ਮਹੀਨੇ ਤੋਂ ਲਾਈਟ ਨਹੀਂ ਆ ਰਹੀ ਤੇ ਪ੍ਰੋਪਰ ਲਾਈਟ ਆਣੀ ਚਾਹੀਦੀ ਹੈ।
ਤਰਸੇਮ ਸਿੰਘ। ਮੇਰਾ ਨਾਮ ਕੈਪਟਨ ਤਰਸੇਮ ਸਿੰਘ, ਬਾਬਾ ਟਹਿਲ ਸਿੰਘ ਕੋਲ ਰਹਿਣ ਵਾਲਾ। ਸਾਡੇ ਇੱਥੇ ਲਾਈਟ ਦੀ ਬਹੁਤ ਪ੍ਰੋਬਲਮ ਹੈਗੀ ਆ। ਜਦੋਂ ਤੋਂ ਲਾਈਟਾਂ ਬਣੀਆਂ, ਉਸ ਤੋਂ ਬਾਅਦ 'ਚ ਇੱਕ ਦੋ ਵਾਰ ਆਉਣੀਆਂ, ਵਾਪਸ ਆਉਣ ਨਹੀਂ ਹੋਈਆਂ। ਆਹ ਲਾਗੇ ਜਿਹੜੀ ਜਗ੍ਹਾ ਦੇਖ ਰਹੇ ਹੋ ਤੁਸੀਂ, ਇੱਥੇ ਐਕਸੀਡੈਂਟ ਬਹੁਤ ਹੋ ਰਹੇ ਆ ਲਾਈਟ ਦੀ ਵਜ੍ਹਾ ਕਰਕੇ। ਬਜ਼ੁਰਗ ਲੋਕ ਆ, ਆਉਂਦੇ ਸਵੇਰ ਨੂੰ ਗੁਰਦੁਆਰਾ ਸਾਹਿਬ, ਖੇੜੇ ਲੱਗਦੇ, ਗਿਰਦੇ ਆ ਥੱਲੇ। ਮੇਰੀ ਪ੍ਰਸ਼ਾਸਨ ਅੱਗੇ ਬੇਨਤੀ ਹੈ ਹੱਥ ਬੰਨ੍ਹ ਕੇ ਕਿ ਇੱਥੇ ਇਹ ਲਾਈਟਾਂ ਇਹਨਾਂ ਨੂੰ ਜ਼ਰੂਰ ਜਲਾਇਆ ਜਾਵੇ ਤਾਂ ਕਿ ਐਕਸੀਡੈਂਟ ਤੋਂ ਬਚਿਆ ਜਾ ਸਕੇ ਤੇ ਜਿਹੜੇ ਬਜ਼ੁਰਗ ਬੰਦੇ ਆ ਰਹੇ ਨੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਵਾਸਤੇ, ਉਹਨਾਂ ਨੂੰ ਆਉਣ ਦੀ ਸਹੂਲਤ ਹੋਵੇ।
ਜੀ, ਮੇਰੀ ਬੇਨਤੀ ਹੈ ਵੀ ਇੱਥੇ ਲਾਈਟ ਜਗਣੀ ਚਾਹੀਦੀ ਆ, ਸਭ ਦਾ ਭਲਾ ਹੋਣਾ ਚਾਹੀਦਾ ਵਾ। ਔਰ ਰਸਤਾ ਨਹੀਂ ਮਿਲਦਾ ਹਾਂ ਕਿਸੇ ਨੂੰ ਵੀ, ਨਾ ਬੱਚਿਆਂ ਨੂੰ, ਨਾ ਆਦਮੀ ਨੂੰ, ਨਾ ਜਨਾਨੀ ਨੂੰ। ਰਸ਼ ਜ਼ਿਆਦਾ ਵਾ, ਸਾਰੀ ਸਹੂਲਤਾਂ ਹੋਣੀ ਚਾਹੀਦੀ ਆ ਸਾਨੂੰ ਵੀ ਕਲੋਨੀ ਵਿੱਚ। ਜੋ ਗੁਰਦੁਆਰੇ ਦਾ ਇਲਾਕਾ ਪੈਂਦਾ ਵਾ, ਕਿਸੇ ਦਾ ਫੈਮਿਲੀ, ਹਾਂ, ਫੈਮਿਲੀ ਦਾ ਭਲਾ ਹੋਣਾ ਚਾਹੀਦਾ।
ਠੀਕ ਹੈ ਜੀ।